ਜਿੰਦਾਬਾਦ ਸੋਨੀਆ ਮੈਡਮ ਜਿੰਦਾਬਾਦ ਸਰਦਾਰ ਅਮਨ ਸ਼ਰਮ ਸਿੰਘ ਸ਼ਰੀ ਕਰਨ ਸਿੰਘ ਜਿਨ੍ਹਾਂ ਦੀ ਸੋਚ ਜ਼ੋਨ ਦੇ ਕੋਆਰਡੀਨੇਟਰ ਨੇ ਔਰ ਇੱਕ ਚੀਜ਼ ਦਾ ਦੱਸਣਾ ਚਾਹੁੰਦਾ ਇਹਨਾਂ ਬਾਰੇ ਇਹ ਨਸ਼ੇ ਦੇ ਉੱਪਰ ਚੰਗਾ ਪਲਾ ਸਰਪੰਚ ਜਾਂ ਐਮ ਸੀ ਵੀ ਕੇਸ ਵੱਲੇ ਉਹਦੇ ਪੈਰ ਕੱਟੀ ਸੀਗੀ ਚਾਹਿਓ ਵਾਦਾ ਸਾਡਾ ਸਾਡੇ ਗੁਰੂ ਦਾ ਆ ਮੈਥੋਂ ਲੈ ਲਓ ਮੈਥੋਂ ਲੈਗਾ ਪਤਾ ਸੀਗਾ ਜਾਓ ਵਾਦਾ ਸਾਡੇ ਸ਼ਹੀਦਾਂ ਦਾ ਸੀਗਾ ਸਾਡੀ ਛੋਟੀ ਬੱਚੀ ਸਾਡੀ ਭੈਣ ਸੋਨੀਆ ਮਾ ਜੀ ਜੋ ਸਾਡੇ ਤੇ ਮਿਲਾਂ ਮਾਰਨ ਅਸੀਂ ਸ਼ੁਕਰ ਜਾਰਾ ਮਾਰਦੋ ਕਪਤਰੀ ਸਾਹਦੇ ਜਿਨ੍ਹਾਂ ਨੇ ਹਾਲਾ ਨਾਰਾ ਮਾਰਿਆ ਔਰ ਇਸ ਅਸਥਾਨ ਦੇ ਕੋਲ ਲਗਨ ਸੋਨੀਆ ਮਾ ਜੀ ਦਾ ਦੀਆਂ ਗਾਂ ਔਰ ਜਿਹੜੇ ਯੋਧ ਨਸ਼ਾ ਵਰਤ ਹੈ ਮੋਹਿਮ ਹੈ ਇਹਦੇ ਬਾਰੇ ਆਪਣੇ ਪਰਿਵਾਰ ਨਾਲ ਚੰਨਾ ਬੋਲੇ ਸ਼ਰੀ ਮਾਰ ਕੇ ਬੋਲੋ ਇਹੋ ਨਸ਼ਾ ਤੁਹਾਡੇ ਬਿਹਾ ਹੈ ਆਪਣੀ ਹੈ ਇਹ ਮੋਹਿਮ ਹੈ ਇਹ ਤੋਂ ਛੋਟੀ ਵੱਡ ਜੋਧ ਨਸ਼ਾ ਵਰਤ ਮਹੀਨੇ ਦੇ ਵਿੱਚ ਚੱਲਦਿਆ ਅੱਜ ਪਿੰਡ ਅਕੇਲਾ ਟੇਪ ਸਿੰਘ ਦੇ ਵਿੱਚ ਸਾਡੀ ਪਾਰਟੀ ਦੇ ਨੁਮਾਇਦੇ ਕਰਦੇ ਆ ਕਿ ਆਕਰ ਅਸੀਂ ਨਸ਼ਾ ਕਰ ਲਿਆ ਸਾਨੂੰ ਚੋਕੇ ਤੁਹਾਡੇ ਵਿੱਚ ਪੰਜਾਬ ਪ੍ਰਾਂਤਲਾ ਪੰਜਾਬ ਕਦੋਂ ਬਣੂਗਾ ਜਦੋਂ ਇਹ ਨਸ਼ਿਆਂ ਦੀ ਜਿਹੜੀ ਕੋਹੜ ਹੈ ਜਾਂ ਨਸ਼ੇ ਦਾ ਦਲਦਲ ਜਿਹੜਾ ਇਹਨੂੰ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਰਵਾਂਗੇ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਦੇਵਾਂਗੇ ਸਜਾ ਹੱਥ ਅੱਗੇ ਕਰ ਲਓ ਜੇ ਤੁਸੀਂ ਕਰ ਸਕਦੇ ਹੋ ਬਾਕੀ ਦਿਲੋਂ ਅਰਦਾਸ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਵਾਟ ਦਾ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸੌ ਖਾਂਦੇ ਹਾਂ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸੌ ਖਾਂਦੇ ਹਾਂ ਲੋਨੇ ਵਜਾਣੇ ਜੋ ਮੈਂ बोलਦੀ ਹਾਂ ਤੁਸੀਂ ਪਲੀਜ਼ ਆਪਣੇ ਦਿਲੋਂ ਬੋਲਿਓ ਤਾਂ ਕਿ ਆਪਾਂ ਸਾਰੇ ਜਾਣੇ ਸਾਥ ਦੇ ਹੀ ਇੱਕ ਦੂਜੇ ਦਾ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਜਿਨ੍ਹਾਂ ਨੂੰ ਵੀ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਚ ਭੇਜਤੀ ਕਰਾਵਾਂਗੇ ਨਹੀਂ ਦਵਾਂਗੇ ਸਾਡੀ ਵਾਰਡ ਜਾਂ ਪਿੰਡ ਵਿੱਚ ਕਿਆ ਜੋ ਸੀਐਸਓ ਸਪਾਰਟੀ ਦੇ ਉਸ ਸੀਐਮ ਦੇ ਉਸ ਐਮਐਲਏ ਦੀ ਪਾਹੀ ਆ ਜਿਨ੍ਹਾਂ ਨੇ ਮਾਨਣਾ ਕਿਹਾ ਸੀਗਾ ਕਿ ਅਗਰ ਅਸੀਂ ਆਉਂਨੇ ਆ ਅਗਰ ਸਾਡੀ ਸਰਕਾਰ ਆਉਂਦੀ ਆ ਅਗਰ ਤੁਸੀਂ ਸਾਨੂੰ ਸੀਐਮ ਬਣਾਉਂਦੇ ਹੋ ਐਮਐਲਏ ਬਣਾਉਂਦੇ ਹੋ ਤੇ ਵਾਦਾ ਕਰਦੇ ਆ ਕਿ ਤੁਸੀਂ ਝੰਡਾ ਲਾਓ ਇਹਦੀ ਜਥੇਬੰਦੀ ਬਣਾਓ ਕਿ ਅਸੀਂ ਪਿੰਡ ਦੇ ਵਿੱਚ ਜਿਹੜਾ ਨਸ਼ਾ ਤਸਕਰਾਂ ਨੂੰ ਨਾ ਵੜਨ ਦੇਣਾ ਨਾ ਅਸੀਂ ਪਿੰਡ ਦੇ ਵਿੱਚ ਕਿਸੇ ਨੇ ਜਮਾਨਤ ਦੇਣੀ ਹੈ ਇਹ ਜਿਹੇ ਬੰਦੇ ਦੀ ਉਹਦਾ ਸੋਸ਼ਲ ਬਾਈਕਾਟ ਕਰੋ ਜਿਹੜਾ ਵੀ ਬੰਦਾ ਪਿੰਡ ਦੇ ਵਿੱਚ ਨਸ਼ਾ ਵੇਚਦਾ ਉਹ ਛਾਪੇਮਾਰੀ ਮਰਵਾ ਕੇ ਉਹਨੂੰ ਫੜਾਉਣਾ ਚਾਹੀਦਾ ਹੈ ਉਦੀ ਪਿੰਡਲੀ ਵਿੱਚ ਕੋਈ ਜ਼ਮਾਨਤ ਦੇ ਨਾ ਜਾਵੇ ਜਿਹੜਾ ਬੰਦਾ ਜਾਵੇ ਮੈਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਅੱਜ ਮੇਰੀ ਮੀਟਿੰਗ ਸੀਗੀ ਵੇਖੋ ਜੀ ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਾਉਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ ਤਾਂ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਫਐਚਓ ਸਾਹਿਬ ਜਾਂ ਐਸਐਮਓਸ ਮੈਡੀਕਲ ਟੀਮ ਵੀ ਹੁੰਦੀ ਹੈ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਆ ਉਹਨਾਂ ਦੇ ਨਾਮ ਲਿਖੇ ਜਾਣ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਂਦਾ ਹੈ ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦਵੇ ਅਸੀਂ ਉੱਤੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਈਏ ਮੈਨੂੰ ਲੱਗਦਾ ਹੈ ਇਹੀ ਜੇ ਕੰਮ ਪੀ ਅਜੇ ਤੱਕ ਕਿਸੇ ਨੇ ਕੀਤਾ ਨਹੀਂ ਹੈ ਤੇ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ ਕੀ ਲੱਗਦਾ ਜਿਹੜਾ ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੇਸ਼ਨ ਹੁੰਦੀ ਹੈ ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨਫੈਕਟ ਬਹੁਤ ਸਾਰੀਆਂ ਐਫ ਆਈ ਆਰਸ ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਹੈ ਕਿ ਹਾਂ ਕੋਈ ਆ ਰਿਹਾ ਹੈ ਪੁੱਛਣ ਵਾਸਤੇ ਅਦਰਵਾਈਜ਼ ਹੀ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ ਨਾ ਹੀ ਮਾਵਾ ਦੇ ਪੁੱਤਰ ਰੋਜ਼ ਕੁਝ ਤੇ ਸਾਡੇ ਨਾਲ ਵਿਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਂਦਾ ਸਾਡੇ ਨਾਲ ਕਦੀ ਐਫਐਮਓ ਹੁੰਦਾ ਹੈ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ ਡੀਐਸਪੀ ਕੋਈ ਨਾ ਕੋਈ ਹੁੰਦਾ ਹੈ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਜ਼ ਹੁੰਦੇ ਆ ਜਿੱਥੇ ਉਹ ਨਹੀਂ ਹੁੰਦੇ ਸਾਡੀ ਚੇਰਮੈਨ ਹੁੰਦੇ ਸੋ ਇਹ ਜੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮਸ ਹੁੰਦੀ ਹੈ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰਦੀ ਹੈ ਜਿਹੜੇ ਆ ਕਾਂਗਰਸ ਜਾਪੀ ਸ਼ਾਇਦ ਕਾਂਗਰਸ ਦਾ ਹਮੇਸ਼ਾ ਹੀ ਧੜੇ ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ ਵਿੱਚ ਲੜਦੇ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ ਉਹ ਕਦੀ ਸਕਸੈਸਫੁਲ ਨਹੀਂ ਹੁੰਦੀ ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਹੈ ਆਪਣੀ ਸਰਕਾਰ ਬਣਾਉਣ ਵਾਸਤੇ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ ਜਿਹੜਾ ਤੁਸੀਂ ਮੁੱਖੀ ਗੱਲ ਕੀਤੀ ਸੀ ਦੇਖੋ ਜੀ ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਹੈ ਲੋਕੀ ਖੁਦ ਚਾਹੁੰਦੇ ਆ ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਦੇਖੋ ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ ਉਦੋਂ ਲੋਕਾਂ ਨੇ ਤੇ ਪ ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਹੁਣ ਵੀ ਜਿਹੜਾ ਨਸ਼ਾ ਹੈ ਨਾ ਉਹ ਇੱਕ ਸਾਂਝਾ ਟੌਪਿਕ ਹੈ ਬਹੁਤ ਸਾਰੀ ਲੋਕੀ ਦੁਖੀ ਹੈ ਉਹਦੇ ਵਿੱਚ ਇਹ ਨਹੀਂ ਵੰਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ ਇੱਕ ਪਾਰਟੀ ਭਾਜੀ ਤੋਂ ਉੱਤੇ ਉੱਟ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ ਇਹਨਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਆ ਅਸੀਂ ਚਾਹੁੰਦੇ ਆ ਉਹ ਸਾਡਾ ਸਾਥ ਦੇਣ ਇਹ ਕੋਈ ਝੂਠੇ ਵਾਦੇ ਨਹੀਂ ਆਪਾਂ ਕਰਦੇ ਬਾਕੀ ਪਾਰਟੀਆਂ ਬੰਗੂंगी ਵੀ 2 ਮਹੀ ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੇ ਇੱਕ ਇਹ ਲੋਕ ਮੂਵਮੈਂਟ ਬਣੂਗੀ ਜਿਵੇਂ ਮੈਂ ਕਿਆ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਨੂੰ ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ ਲੋਕਾਂ ਦਾ ਪਿੰਡਾਂ ਚੋਂ ਸਾਥ ਮਿਲਣਾ ਚਾਹੀਦਾ ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਗਾ ਮੈਮ ਐਜ਼ ਅ ਲੇਡੀ ਤੁਸੀਂ ਜਾਣਦੇ ਹੋ ਔਰਤਾਂ ਕੋ ਸਪੈਸ਼ਲ ਰਿਅਰ ਨੂੰ ਜ਼ਿੰਦਗੀਆਂ ਬਿਲਕੁਲ ਬਹੁਤ ਪਿਆਰ ਦਿੰਦੀਆਂ ਨੇ ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲਪੁਰ ਦਾ ਥੈਂਕ ਯੂ ਕਹਿੰਦੀ ਆ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ ਬਹੁਤ ਚੰਗਾ ਕਾਰਜ ਹੈ ਜੀ ਬਹੁਤ ਜੀ ਕਿਸੇ ਕਿ ਕਿ ਲੱਗਦਾ ਕਿਹੜੇ ਏਰੀਆ ਚ ਹੈ ਇਸਹਾ ਵਾਜਤ ਬਹੁਤ ਜ਼ਿਆਦਾ ਨਾ ਬੀਕੋ ਜੀ ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਆ ਚ ਪਠਾਨਪੁਰ ਚ ਘਟ ਹੈ ਪਠਾਨਪੁਰ ਥੋੜਾ ਠੀਕ ਲੱਗ ਰਿਹਾ ਹਜੇ ਮੈਨੂੰ ਬਾਕੀ ਤਰਨਤਾਰਨ ਚ ਹੈਗਾ ਔਰ ਅੰਮ੍ਰਿਤਸਰ ਚ ਵੀ ਹੈਗਾ ਗੁਰਦਾਸਪੁਰ ਚ ਵੀ ਹੈਗਾ ਕਿਤੇ ਕਿਤੇ ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਕੰਮਣਾ ਸ਼ੁਰੂ ਕੀਤਾ ਹੈ ਸੋ ਬੇਸਿਕਲੀ ਪਹਿਲੋ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ ਅੰਮ੍ਰਿਤਸਰ